ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਛੱਤ ਤੇ ਆਈ ਸੀ ਮੈਂ ਤੇ ਕੁਛ ਆਪਾਂ ਨੂੰ ਦਿਸ ਗਿਆ ਚੱਪਣ ਕੱਦੂ, ਇਹ ਆਪਾਂ ਤੋੜ ਲਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਪਿਓਰ ਔਰਗੈਨਿਕ 100% ਕੱਦੂ ਆਪਣੇ, ਚੱਪਣ ਕੱਦੂ ਔਰਗੈਨਿਕ। ਇੱਕ ਇੱਕ ਦੋ ਦੋ ਇਸ ਤਰ੍ਹਾਂ ਲੱਗੇ ਹੋਏ ਆ ਬੂਟਿਆਂ ਨਾਲ, ਪਰ ਆਪਣੇ ਸਬਜ਼ੀ ਜੋਗੇ ਵਾਧੂ ਹੋ ਜਾਣੇ ਆ। ਤੇ ਜੇ ਤੁਹਾਡੇ ਥੋੜੇ ਹੋਣ ਤਾਂ ਤੁਸੀਂ ਮਿਕਸ ਕਰਕੇ ਵੀ ਬਣਾ ਸਕਦੇ ਹੋ, ਜਿੱਦਾਂ ਕਈ ਵਾਰੀ ਇੱਕ ਲੌਕੀ ਹੁੰਦੀ ਆ, ਜ਼ੁਕੀਨੀ ਹੁੰਦੀ ਆ, ਤਾਂ ਇਸ ਤਰ੍ਹਾਂ ਤੁਸੀਂ ਮਿਕਸ ਕਰਕੇ ਵੀ ਬਣਾ ਸਕਦੇ ਹੋ, ਕਿਉਂਕਿ ਔਰਗੈਨਿਕ ਚੀਜ਼ ਤਾਂ ਕੁਛ ਵੀ ਲੱਭ ਜਵੇ ਤੇ ਉਹ ਵਧੀਆ ਹੀ ਹੁੰਦੀ ਆ। ਤੇ ਹੁਣ ਮੈਂ ਤੋੜ ਲੂੰਗੀ ਇੱਕ ਜ਼ੁਕੀਨੀ ਵੀ ਤੋੜ ਲੈਣੀ, ਇਹ ਵੀ ਲੱਗੀ ਹੋਈ ਆ, ਲਗਭਗ 1.5 ਕਿਲੋ ਦੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਤੋੜ ਲਈ ਆ। ਤੇ ਭਿੰਡੀਆਂ ਵੀ ਇਸ ਤਰ੍ਹਾਂ ਲੱਗ ਰਹੀਆਂ ਆ ਹਜੇ, ਪਰ ਭਿੰਡੀਆਂ ਨਾ ਬੂਟੇ ਥੋੜੇ ਆ ਵੱਡੇ, ਬਾਕੀ ਬੂਟੇ ਮੇਰੇ ਸਾਰੇ ਛੋਟੇ ਆ ਤੇ ਉਹਨਾਂ ਨੂੰ ਨਾ ਭਿੰਡੀਆਂ ਹਲੇ ਮਤਲਬ ਲੱਗਣੀਆਂ ਸਟਾਰਟ ਨਹੀਂ ਹੋਈਆਂ। ਇਸ ਕਰਕੇ 5-10 ਲੱਥਦੀਆਂ ਆ ਤੇ ਓਨੀਆਂ ਕੁ ਪਹਿਲੀਆਂ ਓਨੀ ਦੇਰ ਨੂੰ ਪਈਆਂ ਪਈਆਂ ਸੁੱਕ ਜਾਂਦੀਆਂ। ਤੇ ਚਲੋ ਜਿੰਨੀਆਂ ਕੁ ਹੈਗੀਆਂ ਓਨੀਆਂ ਕੁ ਤੋੜ ਲੈਂਦੇ ਆ, ਕਿਉਂਕਿ ਜੇ ਨਾਲ ਰਹਿਣ ਦੇਵਾਂਗੇ ਨਾ ਤੇ ਫਿਰ ਬੂਟਿਆਂ ਦੀ ਜਿਹੜੀ ਗਰੋਥ ਆ ਉਹ ਰੁਕ ਜਾਂਦੀ ਹੁੰਦੀ ਆ। ਇਸ ਕਰਕੇ ਮੈਂ ਜਿੰਨੀਆਂ ਕੁ ਹੈਗੀਆਂ ਆ ਤੋੜ ਲੈਣੀਆਂ ਆ। ਕਰੇਟ ਦੇ ਵਿੱਚ ਲਗਾਈਆਂ ਹੋਈਆਂ ਮੈਂ, ਪਰ ਭਿੰਡੀਆਂ ਦੀ ਗਰੋਥ ਕਰੇਟ ਦੇ ਵਿੱਚ ਮੈਨੂੰ ਲੱਗਦਾ ਵੀ ਜ਼ਿਆਦਾ ਵਧੀਆ ਹੋਈ ਆ ਇਹ ਗਰੋ ਬੈਗ ਨਾਲੋਂ। ਗਰੋ ਬੈਗ ਦੇ ਵਿੱਚ ਸਗੋਂ ਮੇਰੀਆਂ ਭਿੰਡੀਆਂ ਦੇ ਬੂਟੇ ਇੰਨੇ ਨਹੀਂ ਚੱਲੇ ਜਿੰਨੇ ਕਿ ਇਹਦੇ ਵਿੱਚ ਚੱਲੇ ਆ। ਆਪਣੇ ਆ ਜਿਹੜੀਆਂ ਕਰੇਟ ਆ, ਕਰੇਟ ਦੇ ਵਿੱਚ ਸਾਰੇ ਬੂਟੇ ਬਹੁਤ ਵਧੀਆ ਆ ਭਿੰਡੀਆਂ ਦੇ। ਤੇ ਦੂਜੇ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇੱਧਰ ਤਰਾਂ ਸੀ ਦੋ ਲੱਗੀਆਂ ਹੋਈਆਂ, ਉਹ ਵੀ ਮੈਂ ਤੋੜ ਲਈਆਂ। ਇਹ ਤੁਸੀਂ ਦੇਖ ਸਕਦੇ ਹੋ ਕੌੜੀ ਵਾਲੀ ਮਿਰਚੀ ਲੱਗੀ ਹੋਈ ਆ। ਭਿੰਡੀਆਂ ਇਸ ਤਰ੍ਹਾਂ ਇੱਕ ਇੱਕ ਦੋ ਦੋ ਲੱਗੀਆਂ ਹੋਈਆਂ ਹਜੇ। ਇਹ ਟਿੰਡੇ ਵੀ ਲੱਗਣੇ ਦੇਖੋ ਸਟਾਰਟ ਹੋ ਚੁੱਕੇ ਆ। ਇਹ ਆਪਣੀ ਪਾਲਕ, ਸਦਾ ਬਹਾਰ ਪਾਲਕ ਨੂੰ ਬੀ ਨਿਕਲਣਾ ਸ਼ੁਰੂ ਹੋ ਗਿਆ। ਇਹ ਵੀ ਇੱਧਰ ਚੱਪਣ ਕੱਦੂਆਂ ਦੇ ਬੂਟੇ ਆ ਜ਼ਿਆਦੇ। ਇੱਧਰ ਵੀ ਤਿੰਨ ਚਾਰ ਭਿੰਡੀਆਂ ਹੈਗੀਆਂ, ਇਹ ਵੀ ਆਪਾਂ ਤੋੜ ਲਈਏ। ਤੇ ਜੇ ਤੁਸੀਂ ਚਾਹੋ ਤਾਂ ਭਿੰਡੀਆਂ ਤੁਸੀਂ ਹੁਣ ਵੀ ਲਗਾ ਸਕਦੇ ਹੋ। ਅਪ੍ਰੈਲ ਸਾਰਾ ਲਗਭਗ ਭਿੰਡੀਆਂ ਜਿਹੜੀਆਂ ਉਹ ਲੱਗ ਜਾਂਦੀਆਂ। ਫਿਰ ਮਈ ਦੇ ਮਹੀਨੇ ਤੁਸੀਂ ਨਾ ਲਗਾਓ, ਕਿਉਂਕਿ ਮਈ 'ਚ ਬਹੁਤ ਜ਼ਿਆਦਾ ਗਰਮੀ, ਹੁਮਸ ਹੋ ਜਾਂਦੀ ਆ। ਉਦੋਂ ਭਿੰਡੀ ਜਿਹੜੀ ਆ ਉਹ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਨਹੀਂ ਚੱਲਦੀ। ਫਿਰ ਤੁਸੀਂ ਅੱਗੇ ਜਿਹੜੀ ਬਰਸਾਤਾਂ ਦੇ ਵਿੱਚ ਹੀ ਲਗਾਓ, ਲਾਸਟ ਜੂਨ ਦੇ ਵਿੱਚ। ਪਰ ਅਪ੍ਰੈਲ ਤੁਸੀਂ ਲਗਾ ਦਿਓ, ਦੋ ਟਾਈਮ ਪਾਣੀ ਦੇਈ ਜਾਓ ਤੇ ਮੈਨੂੰ ਲੱਗਦਾ ਵੀ ਵਧੀਆ ਜਿਹੜੀਆਂ ਚੱਲ ਜਾਂਦੀਆਂ, ਕਿਉਂਕਿ ਮੈਂ ਵੀ ਲਗਾਈਆਂ ਹੁਣ ਥੋੜ੍ਹੇ ਕੁ ਦਿਨ ਹੀ ਹੋਏ ਹਜੇ ਲਗਾਈਆਂ ਨੂੰ, ਤੇ ਉਹ ਵਧੀਆ ਬੂਟੇ ਚੱਲ ਪਏ ਆ। ਸਗੋਂ ਬਹੁਤ ਛੇਤੀ ਉੱਗੇ ਵੀ ਬੜੀ ਛੇਤੀ, ਤੇ ਉਹਨਾਂ ਦੀ ਜਿਹੜੀ ਗਰੋਥ ਆ ਉਹ ਵੀ ਬੜੀ ਵਧੀਆ ਹੋ ਰਹੀ ਆ। ਮੈਂ ਤੁਹਾਨੂੰ ਦਿਖਾਉਣੀ ਆ ਉਹ ਵੀ।
ਇਹ ਭਿੰਡੀ, ਸੌਰੀ, ਸ਼ਿਮਲਾ ਮਿਰਚ ਵੀ ਇਸ ਤਰ੍ਹਾਂ ਲੱਗਣੀਆਂ ਸ਼ੁਰੂ ਹੋ ਗਈਆਂ। ਕੁਛ ਬੂਟੇ ਮੇਰੇ ਇੱਧਰ ਆ ਭਿੰਡੀਆਂ ਦੇ, ਇਹ ਵੀ ਆਪਾਂ ਤੋੜ ਲਈਏ। ਆਹ ਮੈਂ ਦੇਖੋ ਹੁਣ ਲਗਾਈਆਂ ਭਿੰਡੀਆਂ, ਹਜੇ 4-5 ਦਿਨ ਹੀ ਹੋਏ ਆ ਤੇ ਇਹ ਉੱਗ ਵੀ ਆਈਆਂ। ਇਹ ਵਿੱਚ ਇੱਕ ਇੱਕ ਭਿੰਡੀ ਦਾ ਬੂਟਾ ਆ, ਕੁਛ ਮੈਂ ਵਿੱਚ ਇਸ ਤਰ੍ਹਾਂ ਫਲੀਆਂ ਲਗਾਤੀਆਂ ਆ। ਤੇ ਕਿਉਂਕਿ ਭਿੰਡੀਆਂ ਦੇ ਬੂਟੇ ਨਾ ਪਹਿਲੇ ਮੇਰੇ ਆ ਦੇਖੋ ਗਰੋ ਬੈਗ 'ਚ ਨਾ ਸੁੱਕ ਗਏ ਸੀ, ਪਤਾ ਨਹੀਂ ਕੀ ਕਾਰਨ ਹੋਇਆ। ਫਿਰ ਮੈਂ ਕੋਈ ਦਵਾਈ ਵਗੈਰਾ ਤਾਂ ਨਹੀਂ ਪਾਈ, ਮੈਂ ਕਿਹਾ ਜੇ ਔਰਗੈਨਿਕ ਰੱਖਣਾ ਤਾਂ ਫਿਰ ਔਰਗੈਨਿਕ ਹੀ ਰੱਖਦੇ ਆ, ਚਲੋ ਕੋਈ ਗੱਲ ਨਹੀਂ, ਜੇ ਸੁੱਕ ਗਏ ਤੇ ਆਪਾਂ ਦੁਬਾਰਾ ਫਿਰ ਭਿੰਡੀਆਂ ਦੇ ਵਿੱਚ ਬੂਟੇ ਲਗਾਤੇ। ਇੱਧਰ ਤੁਸੀਂ ਦੇਖ ਸਕਦੇ ਹੋ ਮੇਰੀ ਲੌਕੀ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਆ। ਇਹਨੂੰ ਵੀ ਇੱਥੇ ਸੇਕ ਬਹੁਤ ਪੈਂਦਾ ਹੋਣਾ, ਇਸ ਕਰਕੇ ਆਪਾਂ ਇਹਨੂੰ ਵਿੱਚ ਕਰ ਦਿੰਨੇ ਆ। ਇੱਧਰ ਹੈਗੀਆਂ ਪੀਲੀ ਜ਼ੁਕੀਨੀ, ਪਰ ਪੀਲੀ ਜ਼ੁਕੀਨੀ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਸਹੀ ਨਹੀਂ ਹੋ ਰਹੀ ਹੈਗੀ। ਇੰਨੀਆਂ ਹੀ ਆ ਇਹ, 7-8 ਦਿਨ ਹੋ ਗਏ, ਐਡਾ ਹੀ ਸਾਈਜ਼ ਆ ਇਹਨਾਂ ਦਾ। ਨਾ ਤਾਂ ਵਧੀਆ ਆ, ਨਾ ਹੀ ਇਹ ਸੁੱਕੀਆਂ ਆ ਤੇ ਨਾ ਹੀ ਇਹ ਹਰੀਆਂ ਹੋਈਆਂ। ਮੱਕੀ ਵਧੀਆ ਚੱਲ ਰਹੀ ਆ ਆਪਣੀ। ਤੇ ਹੁਣ ਮੈਂ ਥੋੜ੍ਹੀਆਂ ਜਿਹੀਆਂ ਤਰਾਂ ਵੀ ਦੇਖ ਕੇ ਤੋੜ ਲਵਾਂ। ਇੱਧਰ ਆਪਣੇ ਤਰਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ। ਇੱਧਰ ਲੌਂਗ ਬੀਨਸ, ਇੱਧਰ ਹੈਗੇ ਜੀ ਆਪਣੇ ਕਰੇਲੇ, ਤੁਸੀਂ ਦੇਖ ਸਕਦੇ ਹੋ। ਕਰੇਲੇ ਵੀ ਤੋੜਨ ਦੇ ਲਾਇਕ ਲਗਭਗ ਹੋ ਹੀ ਚੱਲੇ ਆ ਸਾਰੇ। ਤੁਸੀਂ ਦੇਖੋ ਇੱਕੋ ਜਿਹੇ ਸਾਈਜ਼ ਦੇ ਹੋ ਗਏ ਆ ਸਾਰੇ ਤੋੜਨ ਵਾਲੇ। ਤੇ ਇਹਨਾਂ ਨੂੰ ਬਸ ਆਪਾਂ 1-2 ਦਿਨ ਤੱਕ ਹੁਣ ਤੋੜ ਲੈਣਾ ਆ ਤੇ ਸਾਰੇ ਇੱਕੋ ਜਿਹੇ ਹੋ ਜਾਣਗੇ, ਕਿਉਂਕਿ ਫਿਰ ਧਰਨ ਜੋਗੇ ਵੀ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਰੇਲੇ ਦੀ ਵੇਲ ਜਿਹੜੀ ਬਹੁਤ ਵਧੀਆ ਆਪਣੀ ਚੱਲ ਰਹੀ ਆ। ਇੱਧਰ ਆਪਣੇ ਹੈਗੇ ਕੁਛ ਮਿਰਚਾਂ ਦੇ ਬੂਟੇ, ਪੀਲੇ ਟਮਾਟਰ, ਇੱਧਰ ਲੌਕੀ, ਰਮਾ ਤੋਰੀ, ਖੀਰਾ, ਇਹ ਹੈਗੇ ਜੀ ਖਰਬੂਜੇ, ਹਦਵਾਣੇ, ਇਹ ਹੈਗਾ ਆਪਣਾ ਪਰਵਲ, ਪਰਵਲ ਦੀ ਵੇਲ ਆ ਇੱਧਰ। ਇੱਧਰ ਆਪਣੀ ਮੱਕੀ ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰਾ ਹੀ ਆਪਣਾ ਗਾਰਡਨ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਜਿਹੜੀਆਂ ਮੈਂ ਸਾਰੀਆਂ ਹੀ ਸਬਜ਼ੀਆਂ ਤੋੜੀਆਂ ਆ, ਕਿਉਂਕਿ ਅੱਜ ਕੱਲ੍ਹ ਹੋਰ ਤਾਂ ਕੋਈ ਕੰਮ ਕਰਨ ਨੂੰ ਹੁੰਦਾ ਨਹੀਂ ਇੰਨੀ ਗਰਮੀ 'ਚ, ਸਿਰਫ ਸਬਜ਼ੀ ਤੋੜ ਲਓ, ਪਕਾ ਲਓ ਤੇ ਬਸ ਪਾਣੀ ਪਾ ਦਿਓ, ਕਿਉਂਕਿ ਜ਼ਿਆਦਾ ਸਬਜ਼ੀ ਤਾਂ ਹੁਣ ਆਪਾਂ ਲਗਾ ਨਹੀਂ ਸਕਦੇ ਇੰਨੀ ਗਰਮੀ ਦੇ ਵਿੱਚ। ਇਹ ਇੰਨੀ ਕੁ ਸਬਜ਼ੀ ਆਪਾਂ ਨੂੰ ਮਿਲ ਗਈ ਆ, ਲਗਭਗ 2 ਕੁ ਕਿੱਲੋ ਦੇ ਕਰੀਬ ਕਰੀਬ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।